ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਆਪਣੇ ਹੱਥਾਂ ਦੇ ਵਿੱਚ ਲੈਣ ਤੋਂ ਪਹਿਲਾਂ ਗੁਰਦੁਆਰਿਆਂ ਦੇ ਉੱਪਰ ਮਹੰਤਾਂ, ਪੰਡਿਤਾਂ ਦਾ ਕਬਜ਼ਾ ਹੁੰਦਾ ਸੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਦੇ ਬਾਰੇ ਹੀ ਗੱਲ ਕਰਾਂਗੇ ਕਿ ਕਿਵੇਂ ਗੁਰਦੁਆਰਾ ਪੰਜਾ ਸਾਹਿਬ ਤੇ ਤਰਨਤਾਰਨ ਸਾਹਿਬ ਦਾ ਪ੍ਰਬੰਧ ਸਿੱਖਾਂ ਨੇ ਆਪਣੀ ਜਾਨ ਤੇ ਖੇਡ ਕੇ ਵਾਪਸ ਤੋਂ ਆਪਣੇ ਹੱਥਾਂ ਦੇ ਵਿੱਚ ਕੀਤਾ। ਇਸ ਵੀਡੀਓ ਦੇ ਵਿੱਚ ਅਜਿਹੀ ਜਾਣਕਾਰੀ ਹੋਵੇਗੀ ਜੋ ਤੁਹਾਨੂੰ YouTube ਤੇ ਕਿਤੇ ਵੀ ਨਹੀਂ ਮਿਲੇਗੀ, ਜਿਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ। 1920 ਦੀ ਪਤਝੜ ਰੁੱਤ ਦੇ ਵਿੱਚ ਪੰਜਾ ਸਾਹਿਬ ਦੇ ਮਹੰਤ ਮਿੱਠਾ ਸਿੰਘ ਦੇ ਵਿਰੁੱਧ ਪੜਤਾਲ ਕਰਨ ਦੇ ਲਈ ਇੱਕ ਕਮੇਟੀ ਬਣਾਈ ਜਾਂਦੀ ਹੈ ਤੇ ਮਹੰਤ ਮਿੱਠਾ ਸਿੰਘ ਦੇ ਵਿਰੁੱਧ ਕਾਫੀ ਸਾਰੇ ਦੋਸ਼ ਲਗਾਏ ਗਏ ਤੇ ਉਹਨਾਂ ਦੇ ਬਾਰੇ ਕਈ ਸਾਰੇ ਬਿਆਨ ਦਿੱਤੇ ਗਏ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਸਹਿਜਧਾਰੀ ਤੇ ਹਿੰਦੂ ਹੀ ਸਨ। ਉਹਨਾਂ ਨੇ ਇਹ ਦੋਸ਼ ਲਗਾਏ ਕਿ ਮਹੰਤ ਆਚਰਣਹੀਨ ਹੈ ਤੇ ਉਹ ਸ਼ਰਾਬ ਪੀਂਦਾ ਤੇ ਉਸਨੇ ਸਿੱਖਾਂ ਨੂੰ ਭੈਭੀਤ ਕਰਨਾ ਸ਼ੁਰੂ ਕਰ ਦਿੱਤਾ ਸੀ। ਪਿੰਡ ਨਾਰੂ ਦੇ ਇੱਕ ਸਿੰਘ ਭਾਈ ਅਮੀਰ ਸਿੰਘ ਪੰਜਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਆਉਂਦੇ ਨੇ ਤੇ ਉਹ ਇਹ ਵੇਖਦੇ ਨੇ ਕਿ ਇੱਕ ਤੰਬਾਕੂ ਫਰੋਸ਼ ਇਨਸਾਨ ਕੜਾਹ ਪ੍ਰਸ਼ਾਦ ਬਣਾ ਰਿਹਾ ਹੈ। ਤੇ ਜਦੋਂ ਭਾਈ ਸਾਹਿਬ ਨੇ ਉਸ ਤੋਂ ਸਵਾਲ ਕੀਤਾ ਜਾਂ ਫਿਰ ਉਸ ਦੇ ਵਿਰੁੱਧ ਉਹ ਬੋਲੇ ਤੇ ਮਹੰਤ ਦੇ ਭਰਾ ਨੇ ਭਾਈ ਸਾਹਿਬ ਤੇ ਪਿਸਤੌਲ ਦੇ ਨਾਲ ਹਮਲਾ ਕਰ ਦਿੱਤਾ ਤੇ ਭਾਈ ਅਮੀਰ ਸਿੰਘ ਜੀ ਇਸ ਘਟਨਾ ਦੇ ਵਿੱਚ ਗੰਭੀਰ ਜ਼ਖਮੀ ਹੋ ਗਏ। ਤੇ ਇਸ ਘਟਨਾ ਤੋਂ ਬਾਅਦ ਸਿੱਖਾਂ ਨੇ ਹੁਣ ਮਹੰਤਾਂ ਦਾ ਵਿਰੋਧ ਬਹੁਤ ਹੀ ਵੱਡੇ ਪੱਧਰ ਤੇ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਸਿੱਖਾਂ ਦੇ ਦਿਲਾਂ ਦੇ ਵਿੱਚ ਮਹੰਤਾਂ ਦੇ ਖਿਲਾਫ ਰੋਸ ਪੈਦਾ ਹੋਣ ਲੱਗ ਗਿਆ ਸੀ। ਤੇ ਨਵੰਬਰ 1920 ਦੇ ਵਿੱਚ ਹੀ ਮਿੱਠਾ ਸਿੰਘ ਮਰ ਜਾਂਦਾ ਹੈ। ਗੁਰਦੁਆਰਾ ਪੰਜਾ ਸਾਹਿਬ ਨੂੰ ਪੰਥਕ ਪ੍ਰਬੰਧ ਦੇ ਅਧੀਨ ਲੈਣ ਵਾਸਤੇ ਸਿੱਖਾਂ ਨੇ ਅੰਮ੍ਰਿਤਸਰ ਵਿਖੇ ਸਿੱਖ ਮੁਖੀਆਂ ਦੀ ਇੱਕ ਮੀਟਿੰਗ ਕਰਵਾਈ। ਭਾਈ ਕਰਤਾਰ ਸਿੰਘ ਜੱਬਰ 25 ਸਿੰਘਾਂ ਦਾ ਜਥਾ ਲੈ ਕੇ ਪੰਜਾ ਸਾਹਿਬ ਵੱਲ ਰਵਾਨਾ ਹੁੰਦੇ ਹਨ। ਸਰਦਾਰ ਅੰਬਰ ਸਿੰਘ ਝੁਬਾਲ ਵੀ ਆਪਣਾ ਜਥਾ ਲੈ ਕੇ ਪੰਜਾ ਸਾਹਿਬ ਵਿਖੇ ਆ ਜਾਂਦੇ ਹਨ। ਮਹੰਤ ਦੀ ਵਿਧਵਾ ਇਸਤਰੀ ਤੇ ਉਸ ਦੇ ਭਰਾ ਨੇ ਸਮਝੌਤੇ ਦੀ ਗੱਲ ਤੋਰੀ। ਪਹਿਲਾਂ ਤਾਂ ਸਮਝੌਤਾ ਹੋਣ ਦੀ ਗੱਲ ਪੱਕੀ ਹੋ ਗਈ, ਪਰ ਬਾਅਦ ਨੂੰ ਮਹੰਤ ਹੁਣ ਮੁੱਕਰ ਗਏ ਸੀ ਤੇ ਹੁਣ ਮਹੰਤਾਂ ਨੇ ਸਿੱਖਾਂ ਦੇ ਉੱਪਰ ਹਮਲਾ ਕਰਨ ਦੀ ਤਿਆਰੀ ਬੰਨ੍ਹ ਲਈ ਸੀ। ਤੇ ਉਸ ਸਮੇਂ ਬ੍ਰਿਟਿਸ਼ ਸਰਕਾਰ ਦਾ ਰਾਜ ਚੱਲਦਾ ਸੀ ਤੇ ਡੀਐਸਪੀ ਮੌਕੇ ਸਮੇਂ ਉੱਥੇ ਪਹੁੰਚ ਜਾਂਦਾ ਹੈ, ਜਿਸ ਕਰਕੇ ਕੋਈ ਵੀ ਲੜਾਈ ਨਹੀਂ ਹੁੰਦੀ। ਸੰਗਤਾਂ ਨੇ ਗੁਰਦੁਆਰੇ ਦੇ ਪ੍ਰਬੰਧ ਦੇ ਲਈ ਇੱਕ ਕਮੇਟੀ ਬਣਾ ਦਿੱਤੀ। ਮਹੰਤ ਦੇ ਭਰਾ ਸੰਤ ਸਿੰਘ ਨੇ ਮੁਕੱਦਮਾ ਕੀਤਾ, ਪਰ ਡਿਪਟੀ ਕਮਿਸ਼ਨਰ ਨੇ ਉਸ ਨੂੰ ਖਾਰਿਜ ਕਰ ਦਿੱਤਾ, ਜਿਸ ਕਰਕੇ ਹੁਣ ਪੰਜਾ ਸਾਹਿਬ ਦਾ ਪ੍ਰਬੰਧ ਸਿੱਖਾਂ ਦੇ ਹੱਥ ਦੇ ਵਿੱਚ ਆ ਚੁੱਕਿਆ ਸੀ ਤੇ ਪੰਥਕ ਪ੍ਰਬੰਧ ਦੇ ਵਿੱਚ ਆਉਣ ਤੋਂ ਬਾਅਦ ਗੁਰਦੁਆਰਾ ਪੰਜਾ ਸਾਹਿਬ ਨੇ ਬਹੁਤ ਹੀ ਉੱਨਤੀ ਕੀਤੀ। ਸੋ ਇਹ ਤਾਂ ਸੀ ਪੰਜਾ ਸਾਹਿਬ ਦਾ ਇਤਿਹਾਸ ਕਿ ਕਿਵੇਂ ਗੁਰਦੁਆਰਾ ਪੰਜਾ ਸਾਹਿਬ ਪੰਥਕ ਪ੍ਰਬੰਧ ਵਿਖੇ ਆਇਆ। ਤੇ ਹੁਣ ਗੱਲ ਕਰਦੇ ਹਾਂ ਕਿ ਗੁਰਦੁਆਰਾ ਤਰਨਤਾਰਨ ਸਾਹਿਬ ਵਿਖੇ ਮੋਰਚਾ ਲੱਗਣ ਦਾ ਕੀ ਕਾਰਨ ਸੀ। 25 ਜਨਵਰੀ 1921 ਨੂੰ ਭਾਈ ਸੰਤ ਸਿੰਘ ਅਸ਼ਟਾਮ ਫਰੋਸ਼ ਦੀ ਪਤਨੀ ਅਕਾਲ ਤਖਤ ਸਾਹਿਬ ਵਿਖੇ ਪਹੁੰਚਦੀ ਹੈ ਤੇ ਉਹ ਆਪਣੀ ਫਰਿਆਦ ਰੱਖਦੀ ਹੈ ਕਿ ਤਰਨਤਾਰਨ ਦੇ ਪੁਜਾਰੀਆਂ ਨੇ ਉਹਨਾਂ ਦਾ ਲੜਕਾ ਸਰੋਵਰ ਦੇ ਵਿੱਚ ਡੋਬ ਕੇ ਮਾਰ ਦਿੱਤਾ ਹੈ ਤੇ ਮੇਰੀ ਤੇ ਮੇਰੀ ਬੇਟੀ ਦੀ ਮਖੌਲ ਕਰਕੇ ਇੱਜ਼ਤ ਲਾਹੀ ਗਈ ਹੈ। ਗੁਰੂ ਪੰਥ ਬੇਗਾਨਿਆਂ ਦੀਆਂ ਨੂੰਹਾਂ ਧੀਆਂ ਦੀ ਇੱਜ਼ਤ ਬਚਾਉਣ ਦੇ ਲਈ ਆਪਣੀ ਜਾਨ ਹਥੇਲੀ ਦੇ ਵਿੱਚ ਰੱਖ ਕੇ ਜਾਇਆ ਜਾਂਦਾ ਸੀ ਕਿ ਉਹੀ ਪੰਥ ਆਪਣੇ ਹੀ ਘਰ ਦੇ ਵਿੱਚ ਆਪਣੇ ਹੀ ਲੋਕਾਂ ਦੇ ਵੱਲੋਂ ਹੋ ਰਹੀ ਬੇਅਦਬੀ ਨੂੰ ਰੋਕਣ ਦੇ ਲਈ ਸਮਰੱਥ ਨਹੀਂ ਹੈ। ਇਹ ਹਿਰਦੇ ਵਿਦਕ ਬਚਨ ਸੁਣ ਕੇ ਸਿੱਖਾਂ ਨੇ ਉਸੇ ਟਾਈਮ ਫੈਸਲਾ ਲਿੱਤਾ ਕਿ ਕੱਲ ਸਾਰੇ ਸਿੱਖ ਮਿਲ ਕੇ 8 ਵਜੇ ਤਰਨਤਾਰਨ ਸਾਹਿਬ ਵਿਖੇ ਪੁੱਜਣਗੇ ਤੇ ਉਹ ਪੁਜਾਰੀਆਂ ਨੂੰ ਇਹਨਾਂ ਗਲਤ ਕੰਮਾਂ ਤੋਂ ਰੋਕਣਗੇ। ਸੋ ਇਸੇ ਤਰ੍ਹਾਂ 40 ਸਿੰਘਾਂ ਦਾ ਜਥਾ 26 ਜਨਵਰੀ 1921 ਨੂੰ ਤਰਨਤਾਰਨ ਸਾਹਿਬ ਵਿਖੇ 8 ਵਜੇ ਪਹੁੰਚ ਜਾਂਦਾ ਹੈ। ਸਾਰਾ ਦਿਨ ਸਮਝੌਤੇ ਦੀਆਂ ਹੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਪਰ ਸ਼ਾਮ ਨੂੰ ਪੁਜਾਰੀਆਂ ਨੇ ਸਿੱਖਾਂ ਦੇ ਨਾਲ ਵਿਸਾਹਘਾਤ ਕਰਕੇ ਕੁਲਾੜੀਆਂ ਤੇ ਛਵੀਆਂ ਦੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ ਤੇ ਕੋਠਿਆਂ ਤੋਂ ਸਿੰਘਾਂ ਦੇ ਉੱਪਰ ਇੱਟਾਂ ਦਾ ਤੇ ਪੱਥਰਾਂ ਦਾ ਮੀਂਹ ਵਰਸਾਇਆ ਗਿਆ। ਪਰ ਇਸੇ ਸਮੇਂ ਦੇ ਵਿੱਚ ਸਿੱਖਾਂ ਨੇ ਬਹੁਤ ਹੀ ਸ਼ਾਂਤੀ ਦੇ ਨਾਲ ਤਾਣ ਮਿਤਾਣੇ ਹੋ ਕੇ ਕਿਸੇ ਵੀ ਵਿਰੋਧੀ ਦੇ ਉੱਪਰ ਹੱਥ ਨਹੀਂ ਚੁੱਕਿਆ ਤੇ ਇਸ ਦੇ ਵਿੱਚ ਹੀ 17 ਸਿੱਖ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੇ ਹਨ। ਭਾਈ ਹਜ਼ਾਰਾ ਸਿੰਘ ਅਦੀਲਪੁਰ ਤੇ ਭਾਈ ਹੁਕਮ ਸਿੰਘ ਵਸੀਲਕੋਟ ਇੱਥੇ ਸ਼ਹੀਦ ਹੋ ਗਏ ਤੇ ਇਹ ਗੁਰਦੁਆਰਾ ਸੁਧਾਰ ਲਹਿਰ ਦੀਆਂ ਸਭ ਤੋਂ ਪਹਿਲੀਆਂ ਸ਼ਹੀਦੀਆਂ ਹਨ। ਜਦੋਂ ਗੁਰਦੁਆਰਾ ਸੁਧਾਰ ਲਹਿਰ ਬਹੁਤ ਹੀ ਵੱਡੇ ਪੱਧਰ ਤੇ ਬਦਲ ਚੁੱਕੀ ਸੀ ਤੇ ਉਹ ਬਹੁਤ ਹੀ ਤੇਜ਼ੀ ਦੇ ਨਾਲ ਕੰਮ ਕਰ ਰਹੀ ਸੀ, ਤਾਂ ਤਰਨਤਾਰਨ ਸਾਹਿਬ ਦੇ ਮਹੰਤਾਂ ਨੇ ਮਿਸਟਰ ਕਿੰਗ ਕਮਿਸ਼ਨ ਲਾਹੌਰ ਦੇ ਨਾਲ ਮੁਲਾਕਾਤ ਕੀਤੀ ਤੇ ਉਸ ਨੇ ਪੁਜਾਰੀਆਂ ਨੂੰ ਬਹੁਤ ਜ਼ਿਆਦਾ ਸ਼ਹਿ ਵੀ ਦਿੱਤੀ ਕਿ ਸਰਕਾਰ ਤੁਹਾਡੇ ਨਾਲ ਹੈ ਤੇ ਸਰਕਾਰ ਤੁਹਾਡਾ ਹੀ ਸਾਥ ਦੇਵੇਗੀ। ਭਾਈ ਸੋਹਣ ਸਿੰਘ ਜੀ ਵੈਦ ਤਰਨਤਾਰਨ ਨੇ ਮਿਸਟਰ ਕਿੰਗ ਨੂੰ ਲਿਖਿਆ ਕਿ ਉਹ ਪੁਜਾਰੀਆਂ ਨੂੰ ਚੁੱਕਣ ਵਾਲੀਆਂ ਗਲਤ ਫਹਿਮੀਆਂ ਨੂੰ ਪਹਿਲਾਂ ਤਾਂ ਦੂਰ ਕਰੇ, ਪਰ ਉਸ ਨੇ ਇਸ ਖੱਤ ਦਾ ਕੋਈ ਵੀ ਜਵਾਬ ਨਹੀਂ ਦਿੱਤਾ। 24 ਜਨਵਰੀ 1921 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਦਰਬਾਰ ਸਜਿਆ ਹੋਇਆ ਸੀ, ਜਿਸ ਵਿੱਚ ਉਸੇ ਇਸਤਰੀ ਨੇ ਤਰਨਤਾਰਨ ਸਾਹਿਬ ਦੇ ਪੁਜਾਰੀਆਂ ਦੇ ਵੱਲੋਂ ਕੀਤੇ ਗਏ ਹੋਏ ਜ਼ੁਲਮ ਦੀ ਦਰਦਨਾਕ ਵਿਖਿਆ ਸੁਣਾਈ। ਉਸ ਦੇ ਪੁੱਤਰ ਨੂੰ ਸਰੋਵਰ ਦੇ ਵਿੱਚ ਡੋਬ ਕੇ ਮਾਰ ਦਿੱਤਾ ਗਿਆ ਸੀ। ਜਿਵੇਂ ਅਸੀਂ ਪਹਿਲਾਂ ਦੱਸਿਆ, ਉਸ ਨੇ ਇੱਥੇ ਸਾਰੀ ਵਿਖਿਆ ਸੁਣਾਈ। ਸੋ ਉਸ ਦਿਨ 25 ਜਨਵਰੀ ਨੂੰ ਤੇਜਾ ਸਿੰਘ ਪੁੱਚਰ 40 ਸਿੰਘਾਂ ਦਾ ਜਥਾ ਲੈ ਕੇ ਤਰਨਤਾਰਨ ਸਾਹਿਬ ਵਿਖੇ ਰਵਾਨਾ ਹੁੰਦੇ ਹਨ। ਪੁਜਾਰੀਆਂ ਦੇ ਵਿੱਚ ਉਸ ਸਮੇਂ ਬਹੁਤ ਜ਼ਿਆਦਾ ਜੋਸ਼ ਸੀ, ਪਰ ਉਹ ਉਸ ਸਮੇਂ ਹਮਲਾ ਨਹੀਂ ਕਰ ਪਾਏ। ਇਸ ਸਥਿਤੀ ਨੂੰ ਵੇਖਦਿਆਂ ਹੋਇਆਂ ਬਜ਼ੁਰਗ ਪੁਜਾਰੀਆਂ ਨੇ ਸਮਝੌਤਾ ਕਰਨ ਦੀ ਗੱਲ ਕੀਤੀ, ਜਿਸ ਤੋਂ ਬਾਅਦ ਦੋਨੋਂ ਧਿਰਾਂ ਦੇ ਵੱਲੋਂ ਪ੍ਰਤੀਨਿਧੀ ਚੁਣ ਕੇ ਇੱਕ ਕਮੇਟੀ ਬਣਾਈ ਗਈ, ਜਿਸ ਤੋਂ ਬਾਅਦ ਸਿੱਖਾਂ ਨੇ ਕੁਝ ਸ਼ਰਤਾਂ ਪੇਸ਼ ਕੀਤੀਆਂ, ਜਿਸ ਚੋਂ ਪਹਿਲੀ ਸ਼ਰਤ ਸੀ ਕਿ ਗੁਰਦੁਆਰਿਆਂ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਦੇ ਨਿਯਮਾਂ ਅਨੁਸਾਰ ਹੋਵੇਗੀ। ਨੰਬਰ 2, ਪ੍ਰਬੰਧ ਦੇ ਲਈ ਸਥਾਨਕ ਕਮੇਟੀ ਚੁਣੀ ਜਾਏ ਜੋ ਸ਼੍ਰੋਮਣੀ ਕਮੇਟੀ ਦੇ ਨਾਲ ਜੁੜੀ ਹੋਵੇਗੀ। ਨੰਬਰ 3, ਕੁਰੀਤੀਆਂ ਦੂਰ ਕੀਤੀਆਂ ਜਾਣ। ਨੰਬਰ 4, ਅੰਮ੍ਰਿਤਧਾਰੀ ਸਿੰਘ ਹੀ ਗ੍ਰੰਥੀ ਤੇ ਸੇਵਾਦਾਰ ਹੋਣ। ਨੰਬਰ 5, ਜੋ ਪੁਜਾਰੀ ਸਿੱਖੀ ਰਹਿਤ ਮਰਿਆਦਾ ਦਾ ਭੰਗ ਕਰੇਗਾ ਉਸ ਨੂੰ ਸੰਗਤ ਦੰਡ ਦੇਵੇਗੀ। ਪੁਜਾਰੀ ਇਹ ਕਹਿੰਦੇ ਨੇ ਕਿ ਅਸੀਂ ਇਹ ਸ਼ਰਤਾਂ ਮੰਨਣ ਦੇ ਲਈ ਤਿਆਰ ਹਾਂ, ਪਰ ਸਾਨੂੰ ਕੁਝ ਸਮਾਂ ਦਿੱਤਾ ਜਾਏ ਤਾਂ ਜੋ ਅਸੀਂ ਸੋਚ ਵਿਚਾਰ ਕਰ ਸਕੀਏ। ਸਰਦਾਰ ਗੁਰਦੱਤ ਸਿੰਘ ਜੀ ਦੇ ਮਕਾਨ ਦੇ ਵਿੱਚ ਉਹ ਸਾਰੇ ਪੁਜਾਰੀ ਇਕੱਠੇ ਹੁੰਦੇ ਹਨ ਤੇ ਉਹ ਹਮਲੇ ਦੀ ਤਿਆਰੀ ਕਰਨ ਲੱਗ ਜਾਂਦੇ ਹਨ। ਸ਼ਾਮ ਨੂੰ ਪੁਜਾਰੀਆਂ ਦੇ ਦੋ ਆਦਮੀ ਆਉਂਦੇ ਹਨ ਤੇ ਉਹ ਸਿੱਖਾਂ ਨੂੰ ਇਹ ਕਹਿੰਦੇ ਹਨ ਕਿ ਸਾਰੇ ਪੁਜਾਰੀ ਤੁਹਾਡੀਆਂ ਗੱਲਾਂ ਜਾਂ ਤੁਹਾਡੀਆਂ ਸ਼ਰਤਾਂ ਮੰਨਣ ਦੇ ਲਈ ਤਿਆਰ ਹਨ, ਇਸ ਲਈ ਜ਼ਿੰਮੇਵਾਰ ਸੱਜਣ ਦਸਤਖਤ ਕਰ ਦੇਣ। ਸਿੰਘਾਂ ਨੇ ਦੀਵਾਨ ਸਜਾਇਆ ਹੋਇਆ ਸੀ ਤੇ ਹਕੀਮ ਬਹਾਦਰ ਸਿੰਘ ਜੀ ਲੈਕਚਰ ਦੇ ਰਹੇ ਸਨ। ਹੁਣ ਪੁਜਾਰੀਆਂ ਨੇ ਦੀਵਾਨ ਦੇ ਉੱਪਰ ਇੱਟਾਂ ਤੇ ਗੋਲੇ ਸਿੱਟਣੇ ਸ਼ੁਰੂ ਕਰ ਦਿੱਤੇ ਤੇ ਪਿੱਛੋਂ ਕਈ ਸਾਰੇ ਪੁਜਾਰੀ ਆਉਂਦੇ ਹਨ ਤੇ ਉਹ ਛੜੀਆਂ ਦੇ ਨਾਲ ਸਿੰਘਾਂ ਨੂੰ ਕੁੱਟਣ ਲੱਗ ਜਾਂਦੇ ਹਨ ਤੇ ਪਿੱਛੋਂ ਪੁਜਾਰੀਆਂ ਨੇ ਹੁਣ ਛਵੀਆਂ ਦੇ ਨਾਲ ਸਿੱਖਾਂ ਦੇ ਉੱਪਰ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਜਥੇ ਦੇ ਵਿੱਚੋਂ 17 ਸਿੰਘ ਇੱਥੇ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੁੰਦੇ ਹਨ। ਤੇ ਹੁਣ ਪੁਜਾਰੀਆਂ ਨੇ ਸਾਰੀਆਂ ਬੱਤੀਆਂ ਬੁਝਾ ਦਿੱਤੀਆਂ ਤੇ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਤੇ ਸਿੱਖਾਂ ਨੂੰ ਉਹ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਕੁੱਟਣ ਲੱਗ ਗਏ। ਤੇ ਜਦੋਂ ਸ਼ਹਿਰ ਦੀਆਂ ਸੰਗਤਾਂ ਨੂੰ ਇਸ ਦੇ ਬਾਰੇ ਪਤਾ ਲੱਗਾ ਤਾਂ ਉਹ ਗੁਰਦੁਆਰਾ ਸਾਹਿਬ ਵਿਖੇ ਪਹੁੰਚਦੇ ਹਨ ਤੇ ਹੁਣ ਤਰਨਤਾਰਨ ਸਾਹਿਬ ਵਿਖੇ ਬਹੁਤ ਵੱਡਾ ਇਕੱਠ ਹੋ ਚੁੱਕਿਆ ਸੀ ਤੇ ਪੁਜਾਰੀ ਇਹ ਕਾਰਾ ਕਰਕੇ ਹੁਣ ਉੱਥੋਂ ਫਰਾਰ ਹੋ ਚੁੱਕੇ ਸੀ ਤੇ ਸੰਗਤਾਂ ਨੇ ਕਿਸੇ ਤਰੀਕੇ ਦੇ ਨਾਲ ਜ਼ਖਮੀ ਸਿੰਘਾਂ ਨੂੰ ਹਸਪਤਾਲ ਤੱਕ ਪਹੁੰਚਾਇਆ ਤੇ ਰਾਤ ਤੱਕ ਪੁਲਿਸ ਉੱਥੇ ਪਹੁੰਚ ਚੁੱਕੀ ਸੀ। ਤੇ ਪੁਲਿਸ ਨੇ ਜਦ ਉੱਥੇ ਆ ਕੇ ਹਾਲਤ ਵੇਖੀ ਤਾਂ ਉਹ ਛੇਤੀ ਤੋਂ ਛੇਤੀ ਪੁਜਾਰੀਆਂ ਦੇ ਘਰਾਂ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਵੇਖਿਆ ਕਿ ਕੋਈ ਵੀ ਪੁਜਾਰੀ ਜ਼ਖਮੀ ਨਹੀਂ ਸੀ। 13 ਆਦਮੀ ਜ਼ਖਮੀ ਬਣਾ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤੇ। ਤੇ 26 ਜਨਵਰੀ ਨੂੰ ਹੁਣ ਸਿੱਖਾਂ ਨੇ ਗੁਰਦੁਆਰਾ ਸਾਹਿਬ ਦੇ ਉੱਪਰ ਕਬਜ਼ਾ ਕਰ ਲਿੱਤਾ ਤੇ ਦਰਬਾਰ ਸਾਹਿਬ ਦੇ ਉੱਪਰੋਂ ਲਹੂ ਧੋਤਾ। ਡੀਸੀ ਤੇ ਸੁਪਰੀਟੈਂਡੈਂਟ ਉਸ ਸਮੇਂ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਹਮਦਰਦੀ ਜਤਾਈ ਤੇ ਇਹ ਕਿਹਾ ਕਿ ਪੁਜਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਤੇ ਸਿੰਘਾਂ ਨੇ ਕਿਹਾ ਕਿ ਹਾਲੀ ਅਸੀਂ ਹੋਰ ਦੁੱਖ ਸਹਾਰ ਕੇ ਕਈ ਗੁਰਦੁਆਰਿਆਂ ਦਾ ਸੁਧਾਰ ਕਰਨਾ ਹੈ। ਇਸ ਸਾਕੇ ਦੇ ਵਿੱਚ ਭਾਈ ਹਜ਼ਾਰਾ ਸਿੰਘ ਆਜ਼ਾਦੀਨਪੁਰ ਸ਼ਹੀਦ ਹੋ ਗਏ ਤੇ ਉਹਨਾਂ ਦਾ ਅੰਤਿਮ ਸੰਸਕਾਰ 28 ਜਨਵਰੀ ਨੂੰ ਕੀਤਾ ਗਿਆ ਤੇ ਭਾਈ ਹੁਕਮ ਸਿੰਘ ਜੀ ਵੀ ਇਸ ਵਰਤਾਰੇ ਦੌਰਾਨ ਸ਼ਹੀਦ ਹੋ ਜਾਂਦੇ ਹਨ ਤੇ ਇਹ ਗੁਰਦੁਆਰਾ ਸੁਧਾਰ ਲਹਿਰ ਦੀਆਂ ਪਹਿਲੀਆਂ ਸ਼ਹੀਦੀਆਂ ਹਨ। ਹੁਣ ਕਾਂਗਰਸ ਪਾਰਟੀ ਨੇ ਇੱਕ ਕਮੇਟੀ ਬਣਾਈ ਜਿਸ ਨੇ ਸਾਕਾ ਤਰਨਤਾਰਨ ਸਾਹਿਬ ਦੀ ਪੜਤਾਲ ਕੀਤੀ, ਪਰ ਮਹੰਤਾਂ ਨੇ ਇਸ ਕਮੇਟੀ ਦੇ ਅੱਗੇ ਮਾਫੀ ਮੰਗਦਿਆਂ ਹੋਇਆਂ ਕਿਹਾ ਕਿ ਇਹ ਸਾਰਾ ਕੁਝ ਅਸੀਂ ਹੀ ਕੀਤਾ ਹੈ, ਪਰ ਅਕਾਲੀਆਂ ਨੂੰ ਕਹੋ ਕਿ ਸਾਡੇ ਖਿਲਾਫ ਉਹ ਕੋਈ ਮੁਕੱਦਮਾ ਨਾ ਚਲਾਉਣ। ਪਰ ਸਿੰਘਾਂ ਨੇ ਗੁਰਦੁਆਰਾ ਪ੍ਰਬੰਧ ਦੇ ਲਈ 51 ਬੰਦਿਆਂ ਦੀ ਇੱਕ ਕਮੇਟੀ ਬਣਾਈ ਤੇ ਪੁਜਾਰੀਆਂ ਦੇ ਖਿਲਾਫ ਮੁਕੱਦਮਾ ਜਾਰੀ ਕਰ ਦਿੱਤਾ ਗਿਆ। 9 ਜਨਵਰੀ ਨੂੰ 15 ਪੁਜਾਰੀਆਂ ਨੂੰ 3-3 ਸਾਲ ਦੀ ਸਜ਼ਾ ਦਿੱਤੀ ਗਈ ਤੇ 50 ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਗਈ। ਅਕਾਲੀਆਂ ਦੇ ਹੱਥ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਆ ਗਿਆ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ। ਧੰਨਵਾਦ।